ਅੱਜ ਤੁਹਾਨੂੰ ਦਿਖਾਉਂਦੇ ਸੋਸ਼ਲ ਮੀਡੀਆ ਤੋਂ ਇੱਕ ਬੱਚੀ ਹੈ ਜਿਹੜੀ ਡਾਂਸ ਵੀ ਸਿੱਖ ਗਈ ਔਰ ਯੋਗਾ ਵੀ ਸਿੱਖ ਗਈ। ਗੱਲ ਵੀ ਕਰਾਂਗੇ ਉਹਨਾਂ ਨਾਲ।
YouTube 'ਤੇ ਮੈਂ ਇੰਟਰਨੈਟ 'ਤੇ ਪਹਿਲੇ ਸਰਚ ਕਰਦੀ ਸੀ ਯੋਗਾ ਦਾ। ਪਹਿਲੇ ਮੈਂ ਆਸਾਨ ਤਰੀਕੇ ਦੇਖਦੀ ਸੀ, ਫਿਰ ਹੌਲੀ ਹੌਲੀ ਕਰਕੇ ਮੈਂ ਸਟੰਟ ਵੀ ਸਿੱਖੇ, ਡਾਂਸ ਵੀ ਸਿੱਖਿਆ। ਮੈਨੂੰ ਪੰਜਾਬੀ ਡਾਂਸ ਨਹੀਂ ਇੰਨਾ ਆਉਂਦਾ, ਹਿੰਦੀ ਮੈਨੂੰ ਥੋੜ੍ਹਾ ਬਹੁਤ ਆਉਂਦਾ। ਉੱਦਾਂ ਮੈਨੂੰ ਸਾਊਥ ਕੋਰੀਆ ਦਾ ਕੇ ਪੋਪ ਆਈਡਲਸ ਕੇ ਪੋਪ ਆਈਡਲਸ ਹੈ ਨਾ ਬਲੈਕ ਪਿੰਕ, ਉਹਨਾਂ ਦਾ ਮੈਨੂੰ ਆਉਂਦਾ। ਮੈਂ ਬਲੈਕ ਪਿੰਕ ਮੈਂਬਰ ਬਣਨਾ ਚਾਹੁੰਦੀ ਵੱਡੇ ਹੋ ਕੇ।
ਕਿ ਕਹਿੰਦੇ ਕਿ ਥੋ ਬੱਚਿਆਂ ਨੂੰ ਫੋਨ ਨਹੀਂ ਦਿਖਾਉਣਾ ਚਾਹੀਦਾ, ਬੱਚਿਆਂ ਨੂੰ ਮਤਲਬ ਕਿ ਕੁਛ ਕਹਿਣਾ ਨਹੀਂ ਚਾਹੀਦਾ, ਪਰ ਜੇ ਬੱਚੇ ਸੋਸ਼ਲ ਮੀਡੀਆ ਤੋਂ ਆਹ ਕੰਮ ਕਰਕੇ ਸਿੱਖਦੇ ਆ ਵਧੀਆ ਤਰੀਕੇ ਨਾਲ, ਤਾਂ ਉਹ ਸੋਸ਼ਲ ਮੀਡੀਆ ਦਾ ਤਾਂ ਬਹੁਤ ਬਹੁਤ ਧੰਨਵਾਦ ਆ, ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਆ, ਕਿਉਂਕਿ ਉਹ ਬੱਚਿਆਂ ਨੂੰ ਅਗਾਂਹ ਲਿਆਉਂਦੇ ਆ। ਹੁਣ ਮੰਨ ਲਓ ਕਿ ਮੈਂ ਇਹਦੀ ਵੀਡੀਓ ਪਾਈ, ਤੁਸੀਂ ਦੇਖਿਆ, ਸਾਰੇ ਭੈਣ ਭਰਾਵਾਂ ਨੇ ਬੜਾ ਸਹਿਯੋਗ ਦਿੱਤਾ, ਸਾਰੇ ਆਏ ਆ ਮਤਲਬ ਕਿ ਬੱਚੇ ਨੂੰ ਅਗਾਂਹ।
ਤੁਸੀਂ ਦੇਖ ਰਹੇ ਹੋ Ludhiana Live. ਕਹਿੰਦੇ ਸੋਸ਼ਲ ਮੀਡੀਆ ਤੋਂ ਕੋਈ ਵੀ ਤਰ੍ਹਾਂ ਦਾ ਕੰਮ ਬੰਦਾ ਸਿੱਖ ਲੈਂਦਾ ਵਾ, ਕੋਈ ਜਾਣਕਾਰੀ ਮਿਲ ਜਾਂਦੀ ਆ, ਕੋਈ ਬੱਚੇ ਜਿਹੜੇ ਐਕਟਿਵ ਹੋ ਜਾਂਦੇ ਉਹ ਤੋਂ। ਅੱਜ ਤੁਹਾਨੂੰ ਦਿਖਾਉਂਦੇ ਸੋਸ਼ਲ ਮੀਡੀਆ ਤੋਂ ਇੱਕ ਬੱਚੀ ਹੈ ਜਿਹੜੀ ਡਾਂਸ ਵੀ ਸਿੱਖ ਗਈ ਔਰ ਯੋਗਾ ਵੀ ਸਿੱਖ ਗਈ। ਗੱਲ ਵੀ ਕਰਾਂਗੇ ਉਹਨਾਂ ਨਾਲ, ਪਰ ਬੱਚੀ ਜਿਹੜੀ ਆ ਦਕਸ਼ਿਣ ਕੋਰੀਆ ਦਾ ਡਾਂਸ ਸਿੱਖ ਗਈ ਹੈ। ਸਿਰਫ YouTube ਤੋਂ ਵੇਖ ਕੇ ਉਹਨਾਂ ਨੇ ਆਪਣਾ ਡਾਂਸ ਸਿੱਖਿਆ, ਕਿ ਕੋਈ ਕਿਸੇ ਕੋਲ ਸਿੱਖਿਆ ਨਹੀਂ, ਕੋਈ ਮਾਸਟਰ ਨਹੀਂ ਕੋਈ ਰੱਖਿਆ ਡਾਂਸ ਮਾਸਟਰ, ਸਿਰਫ YouTube ਤੋਂ ਹੀ ਜਿਹੜਾ ਉਹ ਡਾਂਸ ਸਿੱਖ ਗਏ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਬੇਟਾ, ਕੀ ਨਾਮ ਹੈ?
ਪੀਹੂ।
ਬੇਟਾ, ਫਿਰ ਆਹ ਕਿੱਥੋਂ ਡਾਂਸ ਸਿੱਖਿਆ ਜਿਹੜਾ ਇਹ ਵਾਲਾ?
ਇਹ ਮੈਂ YouTube ਤੋਂ ਸਿੱਖਿਆ। YouTube 'ਤੇ ਮੈਂ ਇੰਟਰਨੈਟ 'ਤੇ ਪਹਿਲੇ ਸਰਚ ਕਰਦੀ ਸੀ ਯੋਗਾ ਦਾ। ਪਹਿਲੇ ਮੈਂ ਆਸਾਨ ਤਰੀਕੇ ਦੇਖਦੀ ਸੀ, ਫਿਰ ਹੌਲੀ ਹੌਲੀ ਕਰਕੇ ਮੈਂ ਸਟੰਟ ਵੀ ਸਿੱਖੇ, ਡਾਂਸ ਵੀ ਸਿੱਖਿਆ। ਕਿ ਸਟੰਟ ਕਰਨ ਲੱਗੀ ਥੋੜ੍ਹਾ ਜਿਹਾ ਹੁੰਦਾ ਡਿਫੀਕਲਟ ਹੁੰਦਾ, ਥੋੜ੍ਹੀ ਦਰਦ ਹੁੰਦੀ ਹੈ। ਉਹਨਾਂ ਦੀ ਇੱਕ ਮਿੰਟ ਦੀ ਵੀਡੀਓ ਹੁੰਦੀ ਹੈ। ਮੈਨੂੰ ਉਹ ਸਟੰਟ ਕਰਨ 'ਚ ਇੱਕ ਹਫ਼ਤਾ, ਇੱਕ ਮਹੀਨਾ ਵੀ ਲੱਗ ਜਾਂਦਾ ਕਿ ਬਹੁਤ ਜ਼ਿਆਦਾ ਦਰਦਨਾਕ ਵਾਲਾ ਸਟੰਟ ਹੁੰਦਾ ਕਈ, ਅਤੇ ਥੋੜ੍ਹਾ ਜਿਹਾ ਦਰਦ ਹੁੰਦਾ ਹੈ।
ਇਹ ਰੋਕਿਆ ਵੀ ਨਹੀਂ ਕਿਸੇ ਨੇ ਤੁਹਾਨੂੰ ਘਰਦਿਆਂ ਨੂੰ ਵੀ ਆਹ ਕਿਹੜੀ ਚੀਜ਼ ਸਿੱਖਣ ਦੇ ਤੁਸੀਂ?
ਨਾਮ ਦੱਸਣਾ ਸਾਰਾ।
ਨਹੀਂ ਰੋਕਿਆ ਨਹੀਂ ਕਦੀ, ਪਰ ਜਦੋਂ ਸਟੰਟ ਕਰਦੀ ਸੀ ਉਦੋਂ ਮੈਨੂੰ ਕਹਿੰਦੇ ਸੀ ਕਿ ਸੱਟ ਨਾ ਲਵਾ ਲਈ, ਕਿ ਕੁਛ ਸੱਟ ਨਾ ਲੱਗ ਜੇ। ਉਦੋਂ ਰੋਕਦੇ ਸੀ ਸਟੰਟ ਕਰਨ ਲੱਗੇ। ਉੱਦਾਂ ਡਾਂਸ ਕਰਨ ਤੋਂ ਨਹੀਂ ਕਦੀ ਰੋਕਿਆ ਉਹਨਾਂ ਨੇ।
ਤੇ ਕਹਿੰਦੇ ਸਿੱਖਿਆ ਵੀ ਕਿਸੇ ਹੋਰ ਕੰਟਰੀ ਦਾ ਸਿੱਖ ਲਿਆ ਤੁਸੀਂ ਡਾਂਸ।
ਮੈਨੂੰ ਪੰਜਾਬੀ ਡਾਂਸ ਨਹੀਂ ਇੰਨਾ ਆਉਂਦਾ, ਹਿੰਦੀ ਮੈਨੂੰ ਥੋੜ੍ਹਾ ਬਹੁਤ ਆਉਂਦਾ। ਉੱਦਾਂ ਮੈਨੂੰ ਸਾਊਥ ਕੋਰੀਆ ਦਾ ਕੇ ਪੋਪ ਆਈਡਲਸ ਕੇ ਪੋਪ ਆਈਡਲਸ ਹੈ ਨਾ ਬਲੈਕ ਪਿੰਕ, ਉਹਨਾਂ ਦਾ ਮੈਨੂੰ ਆਉਂਦਾ। ਮੈਂ ਬਲੈਕ ਪਿੰਕ ਮੈਂਬਰ ਬਣਨਾ ਚਾਹੁੰਦੀ ਵੱਡੇ ਹੋ ਕੇ।
ਕੋਈ ਟੀਚਰ ਵੀ ਰੱਖਿਆ ਕਿ ਆਪਣਾ YouTube ਤੇ?
YouTube ਤੋਂ ਹੀ ਫਿਲਹਾਲ ਤਾਂ ਮੈਂ ਸਿੱਖਿਆ ਹੈ। ਜਦੋਂ ਜੇ ਹੁਣ ਮੈਂ ਜਿੱਦਾਂ ਵੀ ਸਿੱ ਜਿੱਦਾਂ ਵੀ ਸਿੱਖਣੀ ਆ, ਮੈਂ YouTube ਤੋਂ ਹੀ ਸਿੱਖਿਆ ਮੈਂ।
ਫਿਰ ਪ੍ਰੈ ਜਿਹੜੀ ਪ੍ਰੈਕਟਿਸ ਹੈ ਕਿੱਦਾਂ ਕਰਦੇ ਫਿਰ, ਕਿੰਨੇ ਵਜੇ ਕਰਦੇ ਹੋ ਰਾਤ ਨੂੰ? ਕਿਉਂਕਿ ਪੜ੍ਹਨਾ ਵੀ ਹੁੰਦਾ ਨਾਲ, ਪਰ ਉੱਧਰੋਂ ਡਾਂਸ ਦਾ ਵੀ ਕਰਨਾ ਹੁੰਦਾ।
ਹੂੰ ਜਦੋਂ ਟਾਈਮ ਮਿਲਦਾ ਉਦੋਂ ਕਰ ਲੈਂਦੀ ਪ੍ਰੈਕਟਿਸ।
ਮਤਲਬ ਕਿ ਜਦੋਂ ਮੈਨੂੰ ਫੋਨ ਮਿਲਦਾ ਉਦੋਂ ਮੈਂ ਉਹ ਪ੍ਰੋਪਰਲੀ ਡਾਂਸ ਦੇਖ ਲੈਣਾ ਹੈ। ਉੱਦਾਂ ਇੱਦਾਂ ਕਰਕੇ ਨਹੀਂ ਕਿ ਉਹ ਕੈਮਰਾ ਲਗਾ ਕੇ ਮੈਂ ਡਾਂਸ ਕਰਨ ਲੱਗ ਪਾ। ਮੈਂ ਪਹਿਲੇ ਡਾਂਸ ਦੇਖ ਲੈਣਾ, ਉਸ ਤੋਂ ਬਾਅਦ ਜਦੋਂ ਵੀ ਟਾਈਮ ਮਿਲਦਾ ਮੈਂ ਉਹੀ ਡਾਂਸ ਕਰਨ ਦੀ ਕੋਸ਼ਿਸ਼ ਕਰਦੀ ਹਾਂ।
ਦੇਖਿਆ ਤੁਸੀਂ ਤੇ ਹੱਥ ਪੈਰ ਆਪਣੇ ਸਾਰੇ ਯੋਗਾ ਵਾਂਗੂ ਕਰ ਲੈਂਦੇ, ਯੋਗਾ ਕਰਦੇ ਜਿਸ ਤਰ੍ਹਾਂ, ਉਹ ਫਿਰ ਉਹਨਾਂ ਨਾਲ ਦਰਦ ਦੁਰਦ ਨਹੀਂ ਹੈ?
ਨਹੀਂ, ਉਹਨਾਂ 'ਚ ਨਹੀਂ ਕਦੀ ਹੋਈ। ਉੱਦਾਂ ਮੈਂ ਹੋਰ ਵੀ ਸਟੰਟ ਸਿੱਖਣੀ, ਉਹ ਥੋੜ੍ਹੀ ਡਿਫੀਕਲਟ ਹੈ, ਉਹਨਾਂ 'ਚ ਥੋੜ੍ਹੀ ਦਰਦ ਹੁੰਦੀ ਹੈ। ਉੱਦਾਂ ਜਿਹੜੇ ਆਹ ਵਾਲੇ ਆ ਤਾਂ ਮੈਨੂੰ ਸ਼ੁਰੂ ਤੋਂ ਆਉਂਦੇ, ਇਹਨਾਂ ਤੋਂ ਨਹੀਂ ਮੈਨੂੰ ਕਦੀ ਵੀ ਦਰਦ ਹੋਈ।
ਯੋਗਾ ਵੀ ਕਿਤੇ ਸਿੱਖੀ ਹੈ ਕਿ ਸਿਰਫ ਉਹ ਵੀ YouTube ਤੇ ਸੀ?
ਯੋਗਾ ਨਹੀਂ, ਯੋਗਾ ਤਾਂ ਮੈਂ ਖੁਦ ਹੀ ਕਰ ਲੈਂਦੀ ਹਾਂ। ਉੱਦਾਂ YouTube ਤੋਂ ਥੋੜ੍ਹਾ ਜਿਹਾ ਮੈਂ ਸਿੱਖ ਲੈਂਦੀ ਹਾਂ ਯੋਗਾ ਵਗੈਰਾ ਦਾ।
ਪਰਿਵਾਰ 'ਚ ਕੌਣ ਕੌਣ ਹੈ?
ਮੰਮਾ ਪਾਪਾ ਹੈ, ਦਾਦੀ ਹੈ, ਬੜੇ ਪਾਪਾ ਹੈ, ਬੜੇ ਮੰਮਾ ਹੈ ਅਤੇ ਉਸ ਤੋਂ ਵੀ ਬੜੇ ਮੰਮਾ ਹੈਗੇ ਹੈ ਮੇਰੇ ਬੜੇ ਪਾਪਾ, ਚਾਚੂ ਹੈ, ਚਾਚੀ ਹੈ।
ਬੇਟਾ, ਕਿਹੜੇ ਸਕੂਲ 'ਚ ਪੜ੍ਹਦੇ ਤੁਸੀਂ?
D A V high school, Kila Mandi, Batala.
ਤੇ ਸਕੂਲ ਵੱਲੋਂ ਜਾਂ ਕਿਤੇ ਤੁਹਾਨੂੰ ਇਹ ਕੰਪੀਟੀਸ਼ਨ ਕਿਤੇ ਲੜਿਆ ਗਿਆ ਤੁਹਾਡੇ ਵੱਲੋਂ?
ਕਦੀ ਤਾਂ ਨਹੀਂ ਕੀਤਾ ਮੈਂ। ਜਿਹੜਾ ਮੇਰੇ ਮਨ ਮੇਰਾ ਮਨ ਕਰਦਾ ਨਾ ਡਾਂਸ ਕਰਨ ਦਾ, ਜਿਹੜਾ ਮੈਨੂੰ ਪ੍ਰੋਪਰਲੀ ਆਉਂਦਾ, ਉਹ ਨਹੀਂ ਮੈਂ ਕਦੀ ਵੀ ਕੀਤਾ ਆਪਣੇ ਸਕੂਲ। ਮਤਲਬ ਕਿ ਮੈਨੂੰ ਕਦੀ ਮੌਕਾ ਹੀ ਨਹੀਂ ਮਿਲਿਆ ਉੱਦਾਂ ਦਾ ਡਾਂਸ ਕਰਨ ਦਾ। ਉੱਦਾਂ ਮੈਂ ਕੀਤਾ ਵੀ ਨਹੀਂ ਹੈਗਾ ਉੱਦਾਂ ਦੇ ਜਿੱਦਾਂ ਉਹ ਸਿਖਾਉਂਦੇ ਆ ਨਾ, ਉਹ ਵੀ ਨਹੀਂ ਮੈਂ ਕਦੀ ਕੀਤਾ। ਇੱਕੋ ਵਾਰੀ ਕੀਤਾ ਸੀ ਮੈਂ ਸਿਰਫ ਫੰਕਸ਼ਨ 'ਤੇ।
ਸੁਪਨਾ ਕੀ ਹੈ ਅੱਗੋਂ ਆ ਡਾਂਸ ਦੇ ਵਿੱਚ ਤੁਹਾਡਾ?
ਮੈਂ ਬਲੈਕ ਪਿੰਕ ਮੈਂਬਰ ਬਣਨਾ ਚਾਹੁੰਦੀ ਹਾਂ। ਉਹ ਕੇ ਪੋਪ ਆਈਡਲਸ ਹੁੰਦੇ ਆ ਨਾ, ਕਿ ਆਪਣੇ ਫਿਊਚਰ 'ਚ ਮੈਂ ਐਕਟਰ ਬਣਨਾ ਚਾਹੁੰਦੀ ਹਾਂ। ਇੰਡੀਆ ਦਾ ਨਹੀਂ, ਮੈਨੂੰ ਸਾਊਥ ਕੋਰੀਅਨ ਐਕਟਰ ਬਣਨਾ ਚਾਹੁੰਦੀ ਹਾਂ।
ਬੇਟਾ, ਦੇਖਿਆ ਜਾਏ ਤਾਂ YouTube 'ਤੇ ਆਪਾਂ ਵੀ ਕਿਸੇ ਵੇਲੇ ਦੇਖਦੇ ਹੋ, ਛੋਟੇ ਛੋਟੇ ਬੱਚੇ ਦਕਸ਼ਿਣ ਕੋਰੀਆ ਦਾ ਜਿਹੜਾ ਡਾਂਸ ਕਰਦੇ ਆ, ਉਹਦੇ ਵੱਲ ਦੇਖ ਕੇ ਤਾਂ ਨਹੀਂ ਮੋਟਿਵ ਕੀਤਾ?
ਨਹੀਂ, ਜੇ ਜਿਹੜੇ ਜਿਨ੍ਹਾਂ ਨਾਲ ਮੈਂ ਮੈਂਬਰ ਬਣਨਾ ਚਾਹੁੰਦੀ ਹਾਂ ਨਾ, ਗਰੁੱਪ ਹੈ ਉਹ ਉਹ ਚਾਰ ਕੁੜੀਆਂ ਹੈ ਨਾ, ਉਹਨਾਂ ਦਾ ਮੈਨੂੰ ਡਾਂਸ ਵਧੀਆ ਲੱਗਦਾ ਅਤੇ ਮੈਂ ਉਹਨਾਂ ਦੀ ਮੈਂਬਰ ਬਣਨਾ ਚਾਹੁੰਦੀ ਹਾਂ। ਉਹਨਾਂ ਬਾਰੇ ਮੈਨੂੰ ਪਤਾ ਵੀ ਹੈ। ਉਹ ਚਾਰ ਕੁੜੀਆਂ ਹੈ, ਜੀਸੂ, ਜੈਨੀ, ਲੀਜ਼ਾ, ਰੋਸੇ। ਉਹਨਾਂ ਦਾ ਮੈਨੂੰ ਡਾਂਸ ਬਹੁਤ ਵਧੀਆ ਲੱਗਦਾ। ਉਹਨਾਂ ਤੋਂ ਸਿੱਖਿਆ ਮੈਂ, ਛੋਟੇ ਵਾਲੇ ਬੱਚਿਆਂ ਤੋਂ ਨਹੀਂ ਸਿੱਖਿਆ।
ਕਦੀ ਉਹਨਾਂ ਨਾਲ ਗੱਲਬਾਤ ਵੀ ਹੋਈ ਕਿ ਨਹੀਂ ਕਿ YouTube 'ਤੇ ਰਹੇ?
ਨਹੀਂ, ਉਹ ਤਾਂ ਨਹੀਂ, ਉਹ ਤਾਂ ਸੁਪਰਸਟਾਰ ਹੈ, ਉਹਨਾਂ ਨਾਲ ਕਿੱਦਾਂ ਹੋ ਸਕਦੀ ਗੱਲ। ਉੱਦਾਂ ਮੈਂ ਉਹਨਾਂ ਦਾ ਡਾਂਸ ਸਿੱਖ ਲੈਂਦੀ ਹਾਂ।
ਸੁਪਨਾ ਤੇ ਹੈ ਨਾ ਉਹਨਾਂ ਨੂੰ ਮਿਲਣ ਦਾ?
ਮਿਲਣ ਦਾ ਨਹੀਂ ਹੋਣਾ, ਮੈਂਬਰ ਬਣਨ ਦਾ। ਮਿਲਣਾ ਤਾਂ ਹੈਗਾ ਹੈ, ਉਹਨਾਂ ਦੇ ਨਾਲ ਮੈਂਬਰ ਬਣ ਜਾਣਾ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਪਰਿਵਾਰ ਦੇ ਨਾਲ ਵੀ, ਜਿਹੜੀ ਇਹ ਗੁੜੀਆ ਵਾ ਡਾਂਸ ਕਰਦੀ ਆ, ਪਰਿਵਾਰ ਨੂੰ ਕਿੱਦਾਂ ਪਤਾ ਲੱਗਾ ਇਹਦੇ ਹੁਨਰ ਦਾ? ਹਾਂਜੀ ਭੈਣ ਜੀ, ਕੀ ਨਾਮ?
ਮੇਰਾ ਨਾਮ ਰੇਖਾ ਚੀਮਾ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਬੇਟੀ ਜਿਹੜੀ ਹੈ ਕੋਰੀਆ ਦਾ ਡਾਂਸ ਕਰਨ ਲੱਗ ਪਈ?
ਬੇਟੀ ਥੋੜ੍ਹਾ ਥੋੜ੍ਹਾ ਡਾਂਸ ਕਰਕੇ ਹੁੰਦੀ ਹੁੰਦੀ, ਜਦੋਂ ਇੱਧਰ ਆਏ ਥੋੜ੍ਹਾ ਜਿਹਾ ਦਿਖਾਉਂਦੀ ਆ, ਫਿਰ ਮੈਨੂੰ ਪਤਾ ਸੀਗਾ। ਤਾਂ ਥੋੜ੍ਹੇ ਦਿਨ ਹੋਏ ਸਾਡੇ ਵੱਡੇ ਭਾਈ ਦੀ ਰਿਟਾਇਰਮੈਂਟ ਸੀਗੀ, ਉੱਥੇ ਸਾਰੇ ਵੱਡੇ ਮਤਲਬ ਡਾਂਸ ਕਰਦੇ ਹੋਏ ਬੱਚਿਆਂ ਨੂੰ ਮੌਕਾ ਨਹੀਂ ਮਿਲਣ ਦਿਆ। ਬਾਅਦ ਜੋ ਫਰੀ ਹੋਏ, ਫਿਰ ਮੈਂ ਸਾਰਿਆਂ ਦੇ ਸਾਹਮਣੇ ਇਹਨੂੰ ਵੀ, ਪੀਹੂ ਨੂੰ ਵੀ ਕਿਹਾ ਕਿ ਤੂੰ ਵੀ ਡਾਂਸ ਕਰ। ਸਾਰਾ ਪਰਿਵਾਰ ਇੱਕਦਮ ਸ਼ੌਕਡ ਹੋ ਗਿਆ ਕਿ ਮਤਲਬ ਕਦੀ ਕਿਸੇ ਨੇ ਦੇਖਿਆ ਨਹੀਂ, ਈਵਨ ਕਿ ਪਾਪਾ ਨੇ ਵੀ ਨਹੀਂ ਸੀ ਵੇਖਿਆ। ਕਹਿੰਦੇ ਪਾਪਾ ਦੇ ਤਾਂ ਉਸ ਦਿਨ ਮਤਲਬ ਮਨ ਹੀ ਭਰ ਆਇਆ ਕਿ ਮੇਰੀ ਕੁੜੀ ਵੀ ਇਸ ਤਰ੍ਹਾਂ ਇੰਨਾ ਵਧੀਆ ਕਰ ਲੈਂਦੀ ਆ।
ਪਰ ਦੇਖਿਆ ਜਾਏ ਤੇ ਉਹ ਡਾਂਸ ਜਿਹੜਾ ਆਪਾਂ ਵੀ ਨਹੀਂ ਕਦੀ ਕੋਈ ਮਾਸਟਰ ਹੀ ਕੋਈ ਸਿਖਾਊਗਾ ਜਾਂ ਕੋਈ ਕਿਸ ਤਰ੍ਹਾਂ ਸਿੱਖ ਲਿਆ ਫਿਰ ਇਹਨੇ?
ਦੇਖੋ, ਇਹ ਅੱਜ ਕੱਲ੍ਹ ਦਾ ਦੋ ਸੰਦੇਸ਼ ਮੈਂ ਦੇਣਾ ਚਾਹੂੰਗੀ। ਜਿਸ ਤਰ੍ਹਾਂ ਇੱਕ ਤਾਂ ਕਹਿ ਦਿੰਦੇ ਆ ਕਿ ਧੀਆਂ ਨੂੰ ਮਤਲਬ ਕੁੱਖ 'ਚ ਮਾਰ ਦਿੰਦੇ, ਧੀਆਂ ਦੀ ਕੋਈ ਕਦਰ ਨਹੀਂ ਕਰਦਾ, ਹੈ ਨਾ, ਧੀਆਂ ਦੀ ਕਦਰ ਨਹੀਂ ਕਰਦਾ ਅਤੇ ਨਾ ਧੀਆਂ ਦਾ ਮਤਲਬ ਇੰਨੀ ਉਹ ਆਪਣਾ ਕਰਦਾ ਵਾ, ਆਪਣਾ ਮਤਲਬ ਕਿ ਪੜ੍ਹਾਈ ਲਿਖਾਈ 'ਚ ਕਿਸੇ ਚੀਜ਼ 'ਚ ਧੀ ਨੂੰ ਅਗਾਂਹ ਨਹੀਂ ਅਗਾਂਹ ਜਾਣ ਦਿੰਦੇ। ਹਰ ਇੱਕ ਦਾ ਸੁਪਨਾ ਕਿ ਬੇਟੇ ਅਗਾਂਹ ਹੋਣ, ਪਰ ਜੇ ਮੰਨ ਲਓ ਕਿ ਇਸ ਤਰ੍ਹਾਂ ਦੀ ਬੇਟੀਆਂ ਆਉਣ, ਇੱਕ ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਫੈਸ ਫਾਇਦਾ ਵਾ ਕਿ ਕਹਿੰਦੇ ਕਿ ਥੋ ਬੱਚਿਆਂ ਨੂੰ ਫੋਨ ਨਹੀਂ ਦਿਖਾਉਣਾ ਚਾਹੀਦਾ, ਬੱਚਿਆਂ ਨੂੰ ਮਤਲਬ ਕਿ ਕੁਛ ਕਹਿਣਾ ਨਹੀਂ ਚਾਹੀਦਾ। ਪਰ ਜੇ ਬੱਚੇ ਸੋਸ਼ਲ ਮੀਡੀਆ ਤੋਂ ਆਹ ਕੰਮ ਕਰਕੇ ਸਿੱਖਦੇ ਆ ਵਧੀਆ ਤਰੀਕੇ ਨਾਲ, ਤਾਂ ਉਹ ਸੋਸ਼ਲ ਮੀਡੀਆ ਦਾ ਤਾਂ ਬਹੁਤ ਬਹੁਤ ਧੰਨਵਾਦ ਆ, ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਆ, ਕਿਉਂਕਿ ਉਹ ਬੱਚਿਆਂ ਨੂੰ ਅਗਾਂਹ ਲਿਆਉਂਦੇ ਆ। ਹੁਣ ਮੰਨ ਲਓ ਕਿ ਮੈਂ ਇਹਦੀ ਵੀਡੀਓ ਪਾਈ, ਤੁਸੀਂ ਦੇਖਿਆ, ਸਾਰੇ ਭੈਣ ਭਰਾਵਾਂ ਨੇ ਬੜਾ ਸਹਿਯੋਗ ਦਿੱਤਾ, ਸਾਰੇ ਆਏ ਆ ਮਤਲਬ ਕਿ ਬੱਚੇ ਨੂੰ ਅਗਾਂਹ ਮੈਨੂੰ ਵਧੀਆ। ਪਰ ਮੇਰੀ ਇੱਕ ਸ਼ਿਕਾਇਤ ਵਾ, ਸ਼ਿਕਾਇਤ ਮੇਰੀ ਹਰ ਇੱਕ ਸਕੂਲ ਦੇ ਮਤਲਬ ਵੀ ਕਿਸੇ ਵੀ ਸਕੂਲ ਦਾ ਲਾ ਲਓ, ਕੋਈ ਸਰਕਾਰੀ, ਕੋਈ ਪ੍ਰਾਈਵੇਟ, ਮਤਲਬ ਕਿ ਕੋਈ ਵਧੀਆ ਜਾਂ ਕਿਸ ਤਰ੍ਹਾਂ, ਉਹਦੇ 'ਚ ਜੇ ਬੱਚਾ ਮਾੜੇ ਘਰ ਦਾ ਪੜ੍ਹਦਾ ਵਾ, ਉਹਨੂੰ ਵੀ ਥੋੜ੍ਹਾ ਅਗਾਂਹ ਕਰਨਾ ਚਾਹੀਦਾ। ਇਹ ਬੇਟੀ ਹੈ, ਜਿਸ ਤਰ੍ਹਾਂ ਹੁਣ ਤੁਹਾਡੇ ਸਾਹਮਣੇ ਕਹਿੰਦੀ ਕਿ ਕਦੀ ਮੇਰੀ ਖੁਆਇਸ਼ ਪੂਰੀ ਨਹੀਂ ਹੋਈ। ਉਹਨੇ ਆਪਣੀ ਪ੍ਰੋਪਰ ਮਤਲਬ ਕਿ ਜੋ ਉਹਦੀ ਆਪਣਾ ਖੁਆਇਸ਼ ਵਾ, ਆਪਣਾ ਸੁਪਨਾ ਵਾ, ਉਹ ਪੂਰਾ ਕਰਨ ਦੀ, ਚਾਹੇ ਕੋਈ ਦੇਖੇ ਚਾਹੇ ਕੋਈ ਨਹੀਂ ਦੇਖੇ।
ਤੇ ਜਿਹੜਾ ਜਦੋਂ ਤੁਹਾਨੂੰ ਪਤਾ ਲੱਗਾ ਵੀ ਇਹ ਗੁੜੀਆ ਤੇ, ਤਾਂ ਫਿਰ ਹੁਣ ਅੱਗੋਂ ਸੁਪਨਾ ਕੀ ਹੈ ਤੁਹਾਡਾ ਵੀ ਇਹਨੂੰ ਕੀ ਬਣਾਉਣਾ ਤੁਸੀਂ ਪੜ੍ਹਾਈ ਤੋਂ ਬਾਅਦ?
ਦੇਖੋ, ਸੁਪਨੇ ਤਾਂ ਉਹਨਾਂ ਦੇ ਸਾਕਾਰ ਹੁੰਦੇ ਜਿਹੜੇ ਸੁਪਨੇ ਰੱਖਦੇ ਆ। ਹੁਣ ਮੇਰੀ ਬੇਟੀ ਹੈ, ਮੰਨ ਲਓ ਕਿ ਇਹ ਵੀ ਸ਼ੋਅ ਸਟੋਪਰ ਹੈ, ਛੋਟੀ ਹੈ ਇਹ, ਤਿੰਨ ਸਾਲ ਦੀ। ਆਪਾਂ ਇਹ ਵੀ ਨਹੀਂ ਕਦੀ ਕਿਹਾ ਕਿ ਇਹਨੂੰ ਵੀ ਰੋਕੀਏ, ਅਤੇ ਉਹ ਵੀ ਸਾਡੀ ਬੇਟੀ ਆ, ਉਹਦਾ ਵੀ ਸੁਪਨਾ ਜਿਹਦਾ ਪੂਰਾ ਹੋਇਆ, ਉਹਦਾ ਵੀ ਜ਼ਰੂਰ ਕਰਾਂਗੇ।
ਦੇਖਿਆ ਪਰਿਵਾਰ ਦਾ ਵੀ ਸਹਿਯੋਗ ਹੈ, ਪਰ ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਸ- ਸਹਿਯੋਗ ਹੈ। ਜਿਹੜਾ ਬੇਟੀ ਹੈ, ਬੇਟੀ ਜਿਹੜੀ ਹੈ ਇੱਕ ਦਕਸ਼ਿਣ ਕੋਰੀਆ ਦਾ ਡਾਂਸ ਵੀ ਸਿੱਖ ਗਈ ਹੈ ਔਰ ਯੋਗਾ ਵੀ ਜਿਹੜਾ ਸਿੱਖ ਗਈ ਹੈ।
ਹਾਂਜੀ, ਧੰਨਵਾਦ ਆਉਂਦਾ।
ਮੈਂ ਬਟਾਲਾ ਤੋਂ ਵਿੱਕੀ ਮਲਿਕ, Ludhiana live.